ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਰੇਲ ਛੱਲ ਵੱਲ ਵੱਧਦੀਆਂ ਵਹੀਰਾਂ। ਜੇ ਲੋਕਾਂ ਸਾਹਮਣੇ ਉਦੇਸ਼ ਹੋਣ ਤਾਂ ਆਗੂ ਲੱਭ ਪੈਂਦੇ ਹਨ। ਜੇ ਸਿਆਣੇ ਆਗੂ ਹੋਣ ਤਾਂ ਉਸਾਰੂ ਉਦੇਸ਼ ਲੱਭੇ ਜਾ ਸਕਦੇ ਹਨ। ਪਰ ਸਾਡੀ ਪੀੜ੍ਹੀ ਕੋਲ ਨਾ ਉਦੇਸ਼ ਹਨ, ਨਾ ਹੀ ਆਗੂ। ਅਸੀਂ ਹਨੇਰੇ 'ਚ ਲੜਦੀਆਂ ਫੌਜਾਂ ਦੇ ਹਾਰੇ ਹੋਏ ਸਿਪਾਹੀ ਹਾਂ। ਸਾਡੇ ਆਪਣੇ ਆਪ ਨਾਲ ਮਤਭੇਦ ਪੈਦਾ ਹੋਏ ਹੋਏ ਹਨ। ਸਾਡੇ 'ਚ ਪਿੱਛੇ ਮੁੜਨ ਦੀ ਹਿੰਮਤ ਨਹੀਂ, ਸਾਡੇ 'ਚ ਅੱਗੇ ਵਧਣ ਦਾ ਭਰੋਸਾ ਨਹੀਂ। ਅਸੀਂ ਚੁਰਾਹੇ 'ਤੇ ਰੁਕੀ ਹੋਈ ਗੁਆਚੀ ਭੀੜ ਦਾ ਭਾਗ ਹਾਂ। ਅਸੀਂ ਭੁੱਲ ਗਏ ਹਾਂ ਕਿ ਜੋ ਤੁਰਦੇ ਹਨ, ਉਹਨਾਂ ਨੂੰ ਰਸਤਿਆਂ ਦੀ ਘਾਟ ਨਹੀਂ ਹੁੰਦੀ, ਉਹ ਮੁਸੀਬਤਾਂ ਨੂੰ ਸਾਹਮਣਿਓਂ ਮਿਲਦੇ ਹਨ। ਕਿਉਂਕਿ ਉਹਨਾਂ ਦਾ ਵਿਸ਼ਵਾਸ ਹੁੰਦਾ ਹੈ ਕਿ ਹਰ ਮੁਸੀਬਤ ਆਪਣੇ ਨਾਲ ਅਨੁਭਵ ਦਾ ਤੋਹਫ਼ਾ ਵੀ ਲੈ ਕੇ ਆਉਂਦੀ ਹੈ। ਇਸ ਅਨੁਭਵ ਨਾਲ ਸਾਡਾ ਅੰਦਰਲਾ ਰੋਸ਼ਨ ਹੋ ਜਾਂਦਾ ਹੈ। ਅਸੀਂ ਹਾਰੇ ਹੋਏ ਜੈਕਾਰਿਆਂ ਨਾਲ ਪੰਥ ਸਿਰਜ ਰਹੇ ਹਾਂ। ਅਸੀਂ ਲੰਘ ਗਏ ਕਾਫ਼ਲੇ ਦੀ ਧੂੜ ਨਾਲ ਮਹਿਲ ਉਸਾਰ ਰਹੇ ਹਾਂ। ਅਸੀਂ ਹਾਰੇ ਹੋਏ ਜੈਕਾਰਿਆਂ ਨਾਲ ਪੰਥ ਸਿਰਜ ਰਹੇ ਹਾਂ। ਅਸੀਂ ਲੰਘ ਗਏ ਕਾਫ਼ਲੇ ਦੀ ਧੂੜ ਨਾਲ ਮਹਿਲ ਉਸਾਰ ਰਹੇ ਹਾਂ। ਜਿਨ੍ਹਾਂ ਦੇ ਅੰਦਰ ਚਾਨਣ ਹੁੰਦਾ ਹੈ, ਉਹਨਾਂ 'ਚ ਬਾਹਰਲਾ ਹੰਕਾਰ ਨਹੀਂ ਹੁੰਦਾ। ਹੰਕਾਰ ਹਮੇਸ਼ਾ ਈਰਖਾ, ਅਗਿਆਨਤਾ, ਹਨੇਰੇ ਅਤੇ ਆਤਮ ਵਿਸ਼ਵਾਸ ਦੀ ਅਣਹੋਂਦ ਤੋਂ ਜਨਮਦਾ ਹੈ। ਜੇ ਅੰਦਰ ਚਾਨਣਾ ਹੋਵੇ ਤਾਂ ਗੂੰਗੇ ਵੀ ਕਥਾ ਕਰਨ ਲੱਗ ਪੈਂਦੇ ਹਨ। ਅਨੇਕਾਂ ਲੋਕ ਜ਼ਿੰਦਗੀ ਭਰ ਸੰਗਮ 'ਚ ਨਹਾਉਂਦੇ ਰਹਿੰਦੇ ਹਨ, ਪਰ ਉਹਨਾਂ ਦਾ ਪਿੰਡਾ ਗਿੱਲਾ ਨਹੀਂ ਹੁੰਦਾ। ਜੇ ਸਾਡੀ ਸੋਚ 'ਚ, ਸਾਡੇ ਵਿਹਾਰ 'ਚ ਅਤੇ ਜੀਵਨ ਪ੍ਰਤੀ ਸਾਡੇ ਦ੍ਰਿਸ਼ਟੀਕੋਣ 'ਚ ਝੂਠ, ਫਰੇਬ ਅਤੇ ਧੋਖਾ ਹੈ, ਤਾਂ ਅਸੀਂ ਜੀਵਨ ਭਰ ਕੁਝ ਵੀ ਉਸਾਰੂ ਕਰਨ 'ਚ ਸਫਲ ਨਹੀਂ ਹੋਵਾਂਗੇ। ਝੂਠ ਹਰ ਭੈੜੀ ਚੀਜ਼ ਦਾ ਇੱਕ ਲਾਜ਼ਮੀ ਭਾਗ ਹੁੰਦਾ ਹੈ। ਸੱਚ ਨਾਲ ਕੋਈ ਭੈੜਾ ਕੰਮ ਨਹੀਂ ਕੀਤਾ ਜਾ ਸਕਦਾ ਅਤੇ ਝੂਠ ਨਾਲ ਕੋਈ ਉਸਾਰੂ ਰਿਸ਼ਤਾ ਨਹੀਂ ਉਸਰ ਸਕਦਾ। ਅਸੀਂ ਅਜਿਹੇ ਯੁੱਗ ਵਿੱਚ ਰਹਿ ਰਹੇ ਹਾਂ ਜਿਸ 'ਚ ਹਾਨੀਕਾਰਕ ਅਤੇ ਫਜ਼ੂਲ ਚੀਜ਼ਾਂ ਹੀ ਸਾਡੀਆਂ ਬੁਨਿਆਦੀ ਲੋੜਾਂ ਬਣ ਗਈਆਂ ਹਨ। ਅਜੋਕੇ ਮਨੁੱਖ ਦਾ ਜੋ ਕੁਝ ਵੀ ਕਰਨ ਨੂੰ ਮਨ ਕਰਦਾ ਹੈ, ਉਹ ਵਾਸਤਵ 'ਚ ਗੈਰ-ਕਾਨੂੰਨੀ, ਅਨੈਤਿਕ ਅਤੇ ਅਸੱਭਿਅਕ ਹੁੰਦਾ ਹੈ। ਸੰਸਾਰ 'ਚ ਜੂਏਬਾਜ਼ਾਂ, ਲਾਟਰੀ ਪਾਉਣ ਵਾਲਿਆਂ, ਉਧਾਰ ਲੈ ਕੇ ਵਾਪਸ ਨਾ ਕਰਨ ਵਾਲਿਆਂ, ਆਪਣਿਆਂ ਨੂੰ ਹੀ ਧੋਖਾ ਦੇਣ ਵਾਲਿਆਂ ਅਤੇ ਅਕ੍ਰਿਤਘਣ ਲੋਕਾਂ ਦੀ ਗਿਣਤੀ ਨਿਰੰਤਰ ਵਧਦੀ ਜਾ ਰਹੀ ਹੈ। ਇਹਨਾਂ ਲੋਕਾਂ ਦੀ ਗਿਣਤੀ ਦੇ ਵਧਣ ਨਾਲ ਉਦਾਸੀ, ਮਾਯੂਸੀ, ਝੁੰਝਲਾਹਟ, ਉਪਰਾਮਤਾ ਆਦਿ 'ਚ ਵੀ ਨਿਰੰਤਰ ਵਾਧਾ ਹੁੰਦਾ ਜਾ ਰਿਹਾ ਹੈ ਅਤੇ ਜ਼ਿੰਦਗੀ 'ਚ ਹਨੇਰਾ ਸੰਘਣਾ ਹੁੰਦਾ ਜਾ ਰਿਹਾ ਹੈ। ਜਦੋਂ ਲੋਕਾਂ ਨੂੰ ਭੈੜੇ ਕੰਮਾਂ ਦੀ ਸਜ਼ਾ ਨਾ ਮਿਲੇ ਤਾਂ ਬਾਕੀਆਂ ਵਿੱਚੋਂ ਚੰਗੇ ਕੰਮ ਕਰਨ ਦਾ ਉਤਸ਼ਾਹ ਵੀ ਮੁੱਕ ਜਾਂਦਾ ਹੈ। ਸਮਾਜ 'ਚ ਉਹ ਲੋਕ ਪ੍ਰਸਿੱਧ ਹੋ ਰਹੇ ਹਨ ਜਿਨ੍ਹਾਂ ਦੀਆਂ ਆਦਤਾਂ ਬੜੀਆਂ ਬਦਨਾਮ ਹਨ।
ਇਹ ਲੋਕ ਹਰ ਹੀਲੇ ਅਤੇ ਹਰ ਮੈਦਾਨ 'ਚ ਜਿੱਤਣ ਲਈ ਹਰ ਨਾਜਾਇਜ਼ ਢੰਗ ਤਰੀਕਾ ਵਰਤ ਰਹੇ ਹਨ। ਕੇਵਲ ਮਨੁੱਖ ਨੂੰ ਹੀ ਆਪਣੀ ਮੌਤ ਦਾ ਗਿਆਨ ਹੈ, ਇਸੇ ਲਈ ਮਨੁੱਖ 'ਚ ਹੀ ਅਮਰ ਹੋਣ ਦੀ ਤਾਂਘ ਹੈ, ਜਾਇਦਾਦ ਬਣਾਉਣ ਦੀ ਲਾਲਸਾ ਹੈ, ਸੰਤਾਨ ਲਈ ਹਰ ਅਯੋਗ ਕੰਮ ਕਰਨ ਦੀ ਮਜਬੂਰੀ ਹੈ ਅਤੇ ਸਭ ਢੰਗਾਂ ਨਾਲ ਪੈਸਾ ਇਕੱਠਾ ਕਰਨ ਦੀ ਚਿੰਤਾ ਹੈ। ਇਹਨਾਂ ਤਾਂਘਾਂ 'ਚੋਂ ਹੀ ਅਨੇਕਾਂ ਬਿਮਾਰੀਆਂ, ਚਿੰਤਾਵਾਂ ਅਤੇ ਪਰੇਸ਼ਾਨੀਆਂ ਜਨਮ ਲੈਂਦੀਆਂ ਹਨ। ਇਮਾਨਦਾਰੀ ਨਾਲ ਵੀ ਅਮੀਰ ਹੋਇਆ ਜਾ ਸਕਦਾ ਹੈ, ਪਰ ਕਿਉਂਕਿ ਸੰਸਾਰ 'ਚ ਬੇਈਮਾਨਾਂ ਦਾ ਬੋਲਬਾਲਾ ਹੈ, ਸੋ ਮਨੁੱਖ ਦਾ ਮਿਹਨਤ ਅਤੇ ਇਮਾਨਦਾਰੀ 'ਚ ਵਿਸ਼ਵਾਸ ਘਟਦਾ ਜਾ ਰਿਹਾ ਹੈ। ਲਾਟਰੀ ਨਾਲ ਅਮੀਰ ਹੋਣ ਅਤੇ ਜੂਏ ਨਾਲ ਖੁਸ਼ਹਾਲ ਹੋਣ ਦੇ ਯਤਨ ਆਤਮਘਾਤ ਕਰਨ ਦੇ ਰਾਹ ਖੁੱਲ੍ਹੇ ਕਰ ਰਹੇ ਹਨ। ਜੁਆਰੀਏ ਅਤੇ ਲਾਟਰੀਏ ਆਪ ਤਾਂ ਉੱਜੜ ਹੀ ਰਹੇ ਹਨ, ਇਹ ਆਪਣੇ ਪਰਿਵਾਰਾਂ ਨੂੰ ਵੀ ਉਜਾੜਦੇ ਅਤੇ ਉਖਾੜਦੇ ਜਾ ਰਹੇ ਹਨ। ਜੁਆਰੀਏ ਦੀ ਪਤਨੀ ਨਾ ਵਿਧਵਾ ਹੁੰਦੀ ਹੈ, ਨਾ ਹੀ ਸੁਹਾਗਣ। ਅਜਿਹੀ ਇਸਤਰੀ ਨੂੰ ਨਾ ਆਪਣੇ ਪਤੀ ਦਾ ਮਾਣ ਹੁੰਦਾ ਹੈ, ਨਾ ਹੀ ਭਵਿੱਖ ਦੀ ਕੋਈ ਆਸ ਹੁੰਦੀ ਹੈ। ਲਾਟਰੀ ਪਾ ਕੇ, ਜੂਆ ਖੇਡ ਕੇ ਜਿੱਤਣ ਦੀ ਭਾਵਨਾ ਵਾਲਾ ਵਿਅਕਤੀ ਅੰਦਰੋਂ ਪਹਿਲਾਂ ਹੀ ਹਾਰਿਆ ਹੋਇਆ ਹੁੰਦਾ ਹੈ। ਇਸਤਰੀਆਂ ਇਸ ਭਰੋਸੇ ਨਾਲ ਵਿਆਹ ਕਰਵਾਉਂਦੀਆਂ ਹਨ ਕਿ ਉਹ ਆਪਣੇ ਪਤੀ ਨੂੰ ਆਪਣੇ ਗੁਣਾਂ ਨਾਲ, ਪਿਆਰ ਨਾਲ, ਆਪਣੀ ਸੁੰਦਰਤਾ ਨਾਲ ਇੱਕ ਚੰਗੇਰਾ ਇਨਸਾਨ ਬਣਾ ਲੈਣਗੀਆਂ। ਪਰ ਜਦੋਂ ਉਹਨਾਂ ਦਾ ਕਿਸੇ ਸ਼ਰਾਬੀ ਜਾਂ ਜੁਆਰੀਏ ਜਾਂ ਇਹੋ ਜਿਹੀ ਕਿਸੇ ਹੋਰ ਆਦਤ ਵਾਲੇ ਪੁਰਸ਼ ਨਾਲ ਵਾਸਤਾ ਪੈਂਦਾ ਹੈ ਤਾਂ ਉਹਨਾਂ ਦੇ ਜੀਵਨ 'ਚੋਂ ਉਤਸ਼ਾਹ ਹੀ ਮੁੱਕ ਜਾਂਦਾ ਹੈ। ਉਤਸ਼ਾਹ ਦੀ ਭਾਵਨਾ ਹੀ ਆਸ ਉਮੀਦ ਸਿਰਜਦੀ ਹੈ ਅਤੇ ਉਤਸੁਕਤਾ ਦਾ ਜਜ਼ਬਾ ਹੀ ਜਵਾਨੀ ਨੂੰ ਬੁਢੇਪੇ ਤੋਂ ਨਿਖੇੜਦਾ ਹੈ। ਜੂਆ ਪੁਰਸ਼ ਹੀ ਕਿਉਂ ਖੇਡਦੇ ਹਨ? ਲਾਟਰੀਆਂ ਪੁਰਸ਼ਾਂ ਨੂੰ ਹੀ ਕਿਉਂ ਖਿੱਚ ਪਾਉਂਦੀਆਂ ਹਨ? ਇਸ ਦਾ ਇੱਕ ਕਾਰਨ ਇਹ ਹੈ ਕਿ ਜੀਵ ਵਿਗਿਆਨਕ ਦ੍ਰਿਸ਼ਟੀ ਤੋਂ ਇਸਤਰੀ ਦੀ ਬਣਤਰ 'ਚ ਇਕਸੁਰਤਾ ਹੈ, ਜਦੋਂ ਕਿ ਪੁਰਸ਼ ਦੀ ਬਣਤਰ 'ਚ ਅਸਾਵਾਂਪਣ ਹੈ। ਇਸ ਅਸਾਵੇਂਪਣ ਕਾਰਨ ਪੁਰਸ਼ 'ਚ ਤਬਾਹ ਕਰਨ, ਨਸ਼ਟ ਕਰਨ, ਲੜਾਈਆਂ ਲੜਨ ਅਤੇ ਖ਼ਤਰੇ ਮੁੱਲ ਲੈਣ ਦੀ ਬਿਰਤੀ ਬਲਵਾਨ ਹੈ। ਪੁਰਸ਼ ਵੱਲੋਂ ਤਬਾਹ ਕਰਨ ਅਤੇ ਨਸ਼ਟ ਕਰਨ ਦੀ ਬਿਰਤੀ 'ਚ ਇਸ ਦੇ ਅੰਦਰ ਵਾਰ ਕੁਝ ਨਵਾਂ ਕਰਨ, ਕੁਝ ਨਵਾਂ ਰਚਨ, ਕੁਝ ਨਵਾਂ ਉਸਾਰਨ ਦੀ ਬਿਰਤੀ ਵੀ ਛੁਪੀ ਹੋਈ ਹੈ। ਇਹ ਕੁਝ ਕਰ ਦਿਖਾਉਣ ਦੀ ਬਿਰਤੀ ਜਿੱਧਰ ਝੁਕ ਜਾਂਦੀ ਹੈ, ਉੱਧਰ ਨਤੀਜੇ ਸਾਹਮਣੇ ਆਉਣ ਲੱਗ ਪੈਂਦੇ ਹਨ। ਜੇ ਇਹ ਬਿਰਤੀ ਉਸਾਰੂ ਪਾਸੇ ਪੈ ਜਾਵੇ ਤਾਂ ਇਹ ਕਰਾਮਾਤਾਂ ਕਰ ਦਿਖਾਉਂਦੀ ਹੈ, ਪਰ ਜੇ ਇਹ ਮਾਰੂ ਪਾਸੇ ਝੁਕ ਜਾਵੇ ਤਾਂ ਇਹ ਆਪਣਾ ਹੀ ਨਹੀਂ, ਸਮੁੱਚੇ ਸਮਾਜ ਦਾ ਵੀ ਵੱਡਾ ਅਤੇ ਭਾਰੀ ਨੁਕਸਾਨ ਕਰਦੀ ਹੈ। ਜਿਸ ਸਮਾਜ 'ਚ ਪੁਰਸ਼ਾਂ ਦੀ ਇਸ ਊਰਜਾ ਜਾਂ ਸ਼ਕਤੀ ਨੂੰ ਉਸਾਰੂ ਪਾਸੇ ਲਾਉਣ ਦੀ ਸਮਰੱਥਾ ਜਾਂ ਯੋਗਤਾ ਨਹੀਂ ਹੁੰਦੀ, ਉਸ ਸਮਾਜ 'ਚ ਇਹ ਊਰਜਾ ਤਬਾਹੀ ਅਤੇ ਵਿਨਾਸ਼ ਦੀਆਂ ਨਵੀਆਂ ਉਦਾਹਰਨਾਂ ਸਿਰਜਦੀ ਹੈ। ਇਸਤਰੀਆਂ ਦੀ ਬਣਤਰ 'ਚ ਉਪਰੋਕਤ ਅਸਾਵਾਂਪਣ ਨਾ ਹੋਣ ਕਾਰਨ ਉਹਨਾਂ 'ਚ ਵਿਨਾਸ਼ਕਾਰੀ ਸ਼ਕਤੀ ਬਲਵਾਨ ਨਹੀਂ ਹੁੰਦੀ। ਮੁਨਾਫ਼ਾ, ਇੱਜ਼ਤ ਅਤੇ ਸ਼ਕਤੀ ਪੁਰਸ਼ ਨੂੰ ਖਿੱਚ ਪਾਉਣ ਵਾਲੇ ਚੁੰਬਕ ਹਨ। ਜਿੱਥੇ ਮੁਨਾਫ਼ਾ, ਇੱਜ਼ਤ ਅਤੇ ਸ਼ਕਤੀ ਦੀ ਪ੍ਰਾਪਤੀ ਦੀ ਸੰਭਾਵਨਾ ਨਹੀਂ ਹੁੰਦੀ, ਉਹਨਾਂ ਖੇਤਰਾਂ 'ਚ ਪੁਰਸ਼ ਦੀ ਕੋਈ ਦਿਲਚਸਪੀ ਨਹੀਂ ਹੁੰਦੀ।
ਮੁਨਾਫ਼ੇ, ਇੱਜ਼ਤ ਅਤੇ ਸ਼ਕਤੀ ਦੀ ਪ੍ਰਾਪਤੀ ਲਈ ਪੁਰਸ਼ ਸਭ ਪ੍ਰਕਾਰ ਦੇ ਖ਼ਤਰੇ ਮੁੱਲ ਲੈਂਦਾ ਹੈ, ਜਦੋਂ ਕਿ ਇਸਤਰੀ ਜੀਵਨ ਦੇ ਲਗਭਗ ਹਰ ਖੇਤਰ 'ਚ ਬਚਾਅ ਅਤੇ ਸੁਰੱਖਿਆ ਵਾਲਾ ਪੈਂਤੜਾ ਅਪਣਾਉਂਦੀ ਹੈ। ਪੁਰਸ਼ ਉਹਨਾਂ ਕੰਮਾਂ 'ਚ ਦਿਲਚਸਪੀ ਲੈਂਦੇ ਹਨ ਜਿਨ੍ਹਾਂ 'ਚ ਹਕੂਮਤੀ ਤਾਕਤ ਅਤੇ ਧਨ ਪ੍ਰਾਪਤੀ ਦੀ ਸੰਭਾਵਨਾ ਹੋਵੇ। ਵਪਾਰ ਕਰਨ ਪਿੱਛੇ, ਚੋਣਾਂ ਲੜਨ ਪਿੱਛੇ, ਜੂਆ ਖੇਡਣ ਪਿੱਛੇ ਜਾਂ ਲਾਟਰੀ ਪਾਉਣ ਪਿੱਛੇ ਤਾਕਤ ਪ੍ਰਾਪਤੀ ਦੀ ਭਾਵਨਾ ਕਾਰਜਸ਼ੀਲ ਹੁੰਦੀ ਹੈ। ਨਿਰਸੰਦੇਹ ਕੁਝ ਮਰਦਾਵੀਆਂ ਇਸਤਰੀਆਂ ਦੀ ਇਹਨਾਂ ਖੇਤਰਾਂ 'ਚ ਦਿਲਚਸਪੀ ਹੋ ਸਕਦੀ ਹੈ, ਪਰ ਸਮੁੱਚੇ ਰੂਪ 'ਚ ਇਹ ਪੁਰਸ਼ ਖੇਤਰ ਹਨ ਅਤੇ ਇਹਨਾਂ ਖੇਤਰਾਂ 'ਚ ਇਸਤਰੀਆਂ ਦੀ ਕੋਈ ਵਿਸ਼ੇਸ਼ ਦਿਲਚਸਪੀ ਨਹੀਂ ਹੁੰਦੀ। ਇਸਤਰੀਆਂ ਕੋਲ ਭਾਵੁਕ ਵਿਵੇਕ ਹੁੰਦਾ ਹੈ। ਉਹ ਭਾਵਾਂ ਅਤੇ ਭਾਵਾਂ ਨਾਲ ਜੁੜੇ ਰਿਸ਼ਤਿਆਂ 'ਚ ਵਿਚਰ ਕੇ ਸੰਤੁਸ਼ਟ ਹੋ ਜਾਂਦੀਆਂ ਹਨ। ਦੂਜੇ ਪਾਸੇ ਪੁਰਸ਼ਾਂ 'ਚ ਮੁਕਾਬਲੇ ਦੀ ਬਿਰਤੀ, ਦੂਜਿਆਂ ਨਾਲੋਂ ਵੱਧ ਤਾਕਤਵਰ ਜਾਂ ਅਮੀਰ ਹੋਣ ਦੀ ਬਿਰਤੀ ਵਧੇਰੇ ਹੋਣ ਕਾਰਨ ਉਹਨਾਂ ਨੂੰ ਨਿਰੰਤਰ ਮੁਕਾਬਲੇ ਅਤੇ ਭਟਕਣ ਦੀ ਸਥਿਤੀ 'ਚ ਵਿਚਰਨਾ ਪੈਂਦਾ ਹੈ। ਸਾਡਾ ਸਮਾਜ ਪੁਰਸ਼ ਪ੍ਰਧਾਨ ਸਮਾਜ ਹੋਣ ਦੇ ਬਾਵਜੂਦ ਅਤੇ ਇਸਤਰੀ ਨਾਲ ਅਨੇਕਾਂ ਪੱਧਰਾਂ 'ਤੇ ਅਨਿਆਏ ਹੋਣ ਦੇ ਬਾਵਜੂਦ ਜੀਵਨ ਅਨੁਭਵ ਦੀ ਅਮੀਰੀ ਦੇ ਪੱਖੋਂ ਇਸਤਰੀਆਂ ਵਧੇਰੇ ਖੁਸ਼ਹਾਲ ਹੁੰਦੀਆਂ ਹਨ। ਉਹਨਾਂ ਕੋਲ ਰਾਜਸੀ ਅਤੇ ਆਰਥਿਕ ਸ਼ਕਤੀ ਘੱਟ ਜਾਂ ਨਾ ਹੋਣ ਦੇ ਬਾਵਜੂਦ ਉਹਨਾਂ ਦੀ ਜੀਵਨ 'ਤੇ ਪਕੜ ਅਤੇ ਟੇਕ ਵਧੇਰੇ ਡੂੰਘੀ ਅਤੇ ਵਿਸ਼ਾਲ ਹੁੰਦੀ ਹੈ। ਮੁਨਾਫ਼ਾ ਤੇ ਇੱਜ਼ਤ ਅਤੇ ਸ਼ਕਤੀ ਦੀ ਪ੍ਰਾਪਤੀ ਇਸਤਰੀ ਖੇਤਰ ਨਾ ਹੋਣ ਕਾਰਨ ਹੀ ਇਸਤਰੀਆਂ 'ਚ ਰਿਸ਼ਤੇ ਪ੍ਰਤੀ ਵਫ਼ਾਦਾਰੀ, ਪਿਆਰ, ਮੋਹ, ਤਿਆਗ ਅਤੇ ਅਪਣੱਤ ਦੀ ਭਾਵਨਾ ਵਧੇਰੇ ਹੁੰਦੀ ਹੈ। ਜਿਹੜੇ ਪੁਰਸ਼ ਮੁਨਾਫ਼ੇ, ਇੱਜ਼ਤ ਜਾਂ ਸ਼ਕਤੀ ਆਦਿ ਦੀਆਂ ਲਾਲਸਾਵਾਂ ਤੋਂ ਮੁਕਤ ਹੋ ਜਾਂਦੇ ਹਨ, ਇਹਨਾਂ ਲਾਲਸਾਵਾਂ ਤੋਂ ਮੁਕਤ ਹੋਣਾ ਕਠਿਨ ਬੜਾ ਹੈ, ਪਰ ਜੋ ਮੁਕਤ ਹੋ ਜਾਂਦੇ ਹਨ ਉਹ ਮਹਾਤਮਾ ਬੁੱਧ ਬਣ ਜਾਂਦੇ ਹਨ। ਉਹ ਇਸਤਰੀਆਂ ਨਾਲੋਂ ਵੀ ਵਧੇਰੇ ਕੋਮਲ ਹੋ ਜਾਂਦੇ ਹਨ। ਉਹਨਾਂ ਦੇ ਚਿਹਰੇ 'ਤੇ ਇਸਤਰੀ ਭਾਵ ਪ੍ਰਗਟ ਹੋਣ ਲੱਗ ਪੈਂਦੇ ਹਨ। ਜ਼ਿੰਦਗੀ ਦਾ ਟਿਕਿਆ ਹੋਇਆ ਸ਼ਾਂਤ ਭਾਵ ਉਹਨਾਂ ਦੇ ਨਾਲ ਨਾਲ ਚੱਲਦਾ ਹੈ। ਅਨੁਭਵ ਅਤੇ ਸਹਿਣਸ਼ੀਲਤਾ ਦੀ ਅਮੀਰੀ ਦੇ ਪੱਖੋਂ ਪੁਰਸ਼ ਇਸਤਰੀਆਂ ਦੇ ਬਰਾਬਰ ਨਹੀਂ ਉਤਰ ਸਕਦਾ। ਇਸਤਰੀ ਪੁਰਸ਼ ਦੀਆਂ ਲਗਭਗ ਸਾਰੀਆਂ ਵਧੀਕੀਆਂ ਬਰਦਾਸ਼ਤ ਕਰ ਲੈਂਦੀ ਹੈ, ਪਰ ਪੁਰਸ਼ ਵੱਲੋਂ ਉਸ ਦੀ ਸੰਤਾਨ ਵੱਲ ਵਿਖਾਈ ਅਣਗਹਿਲੀ ਇਸਤਰੀ ਨੂੰ ਭਾਵੁਕ ਪੱਖੋਂ ਉਲਾਰ ਕਰ ਦਿੰਦੀ ਹੈ। ਇਸ ਉਲਾਰਪਣ 'ਚੋਂ ਹੀ ਇਸਤਰੀ ਵੱਲੋਂ ਪੁਰਸ਼ ਵਿਰੁੱਧ ਰੋਸ ਉਪਜਦਾ ਹੈ। ਅਜੇ ਤੱਕ ਸੰਸਾਰ 'ਚ ਕਿਸੇ ਜੁਆਰੀਏ ਦਾ ਬੁੱਤ ਨਹੀਂ ਲੱਗਿਆ। ਲਾਟਰੀ ਪਾਉਣ ਵਾਲਿਆਂ ਜਾਂ ਜੂਆ ਖੇਡਣ ਵਾਲਿਆਂ 'ਚ ਲੰਮਾ ਸੰਘਰਸ਼ ਕਰਨ ਦੀ ਸਮਰੱਥਾ ਨਹੀਂ ਹੁੰਦੀ। ਉਹਨਾਂ ਦਾ ਆਪਣੇ ਆਪ 'ਚ ਵਿਸ਼ਵਾਸ ਡੂੰਘਾ ਨਹੀਂ ਹੁੰਦਾ। ਇਹਨਾਂ ਪੁਰਸ਼ਾਂ ਨੂੰ ਆਪਣੇ ਪਛੜ ਜਾਣ ਦਾ ਦੁਖਦਾਈ ਅਤੇ ਤੀਬਰ ਅਹਿਸਾਸ ਹੁੰਦਾ ਹੈ। ਇਸ ਲਈ ਇਹ ਛੋਟੇ ਰਾਹ ਲੰਘਦਿਆਂ ਅਤੇ ਸੌਖੀਆਂ ਜਿੱਤਾਂ ਦੀ ਆਸ ਲਾ ਕੇ ਅੱਗੇ ਲੰਘ ਗਿਆਂ ਦੇ ਬਰਾਬਰ ਅੱਪੜਨ ਦਾ ਹੀ ਨਹੀਂ, ਸਗੋਂ ਅੱਗੇ ਲੰਘ ਜਾਣ ਦਾ ਉਪਰਾਲਾ ਕਰਦੇ ਹਨ।
ਅਜਿਹੇ ਵਿਅਕਤੀਆਂ ਦੀ ਪੜ੍ਹਾਈ ਅੱਧ ਵਾਟੇ ਰਹਿ ਗਈ ਹੁੰਦੀ ਹੈ। ਇਹਨਾਂ ਦੇ ਸੰਗੀ ਸਾਥੀ ਅੱਗੇ ਲੰਘ ਗਏ ਹੁੰਦੇ ਹਨ। ਇਹ ਕਿਸੇ ਪ੍ਰੀਖਿਆ 'ਚ ਮੁੜ-ਮੁੜ ਅਸਫਲ ਹੋਣ ਕਾਰਨ ਜਾਂ ਆਪਣੇ ਵਿਉਂਤੇ ਪ੍ਰੋਗਰਾਮਾਂ 'ਚ ਸਫਲ ਨਾ ਹੋਣ ਕਾਰਨ ਆਪ ਹੁਦਰੇ ਤੇ ਬੇਮੁਹਾਰ ਹੋ ਜਾਂਦੇ ਹਨ। ਅਜਿਹੇ ਵਿਅਕਤੀਆਂ ਦੇ ਵਿਹਾਰ 'ਚ ਇੱਕ ਪਾਸੇ ਅੰਤਾਂ ਦਾ ਆਲਸ ਅਤੇ ਦੂਜੇ ਪਾਸੇ ਅੰਤਾਂ ਦੀ ਕਾਹਲ ਪਸਰ ਜਾਂਦੀ ਹੈ। ਇਹ ਘਰੋਂ ਬਾਹਰ ਰਹਿਣ ਕਾਰਨ, ਪਰਿਵਾਰ ਤੋਂ ਦੂਰ ਹੋਣ ਕਾਰਨ, ਮਾਤਾ-ਪਿਤਾ ਦੀ ਨਿਗਰਾਨੀ ਦੀ ਅਣਹੋਂਦ ਕਾਰਨ, ਧਰਮ ਦੇ ਪ੍ਰਭਾਵ ਤੋਂ ਅਭਿੱਜ ਹੋਣ ਅਤੇ ਨੈਤਿਕ ਮੁੱਲਾਂ ਅਤੇ ਨੇਮਾਂ ਪ੍ਰਤੀ ਅਵੇਸਲੇ ਹੋਣ ਕਾਰਨ ਚੰਗੇ ਮਾੜੇ ਦੀ ਪਛਾਣ ਗੁਆ ਬੈਠਦੇ ਹਨ ਅਤੇ ਇਹ ਉਹ ਕੁਝ ਖਾਣ ਪੀਣ 'ਚ ਅਤੇ ਉਹ ਕੁਝ ਕਰਨ 'ਚ ਰੁੱਝ ਜਾਂਦੇ ਹਨ ਜਿਹੜਾ ਇਹਨਾਂ ਨੂੰ ਭੁਲੇਖਿਆਂ ਅਤੇ ਸੁਪਨਿਆਂ ਦੀ ਦੁਨੀਆਂ 'ਚ ਲੈ ਜਾਵੇ। ਅਜਿਹੀ ਸਥਿਤੀ 'ਚ ਇਹਨਾਂ ਨੂੰ ਇਹਨਾਂ ਵਰਗੇ ਆਣ ਮਿਲਦੇ ਹਨ ਜਿਨ੍ਹਾਂ ਨਾਲ ਇਹ ਆਪਣੀ ਸ਼ਕਤੀ ਦੇ ਵੱਧ ਜਾਣ ਦਾ ਭੁਲੇਖਾ ਸਿਰਜਦੇ ਹਨ। ਸਰੀਰਾਂ ਦੇ ਜਵਾਨ ਹੋਣ ਕਰਕੇ ਸਰੀਰ ਇਹਨਾਂ ਦੀਆਂ ਵਧੀਕੀਆਂ ਨੂੰ ਸਹਿਜੇ ਹੀ ਸਹਿ ਲੈਂਦੇ ਹਨ। ਹਾਰੀਆਂ ਹੋਈਆਂ ਫੌਜਾਂ ਵਾਂਗ ਇਹ ਆਪਣੀ ਹਾਰ ਦੇ ਕਾਰਨ ਕਿਸੇ ਹੋਰ ਦੇ ਮੱਥੇ ਲਾ ਕੇ ਆਪ ਬਰੀ ਹੋਣ ਅਤੇ ਆਪਣੇ ਸਹੀ ਰਸਤੇ 'ਤੇ ਹੋਣ ਦਾ ਭਰਮ ਪਾਲਦੇ ਹਨ ਅਤੇ ਝੱਟ-ਪੱਟ ਕੁਝ ਕਰਕੇ ਦਿਖਾਉਣ ਦੇ ਉਦੇਸ਼ ਅਧੀਨ ਇਹ ਜੂਆ ਖੇਡਣ, ਲਾਟਰੀ ਪਾਉਣ ਜਾਂ ਕਿਸੇ ਹੋਰ ਸਮਾਜ ਵਿਰੋਧੀ ਕਾਰਵਾਈ 'ਚ ਰੁੱਝ ਕੇ ਆਪਣੇ ਸੰਘਰਸ਼ਸ਼ੀਲ ਵਿਅਕਤੀ ਹੋਣ ਦਾ ਰੰਗਲਾ ਭੁਲੇਖਾ ਉਸਾਰਦੇ ਹਨ। ਵਾਸਤਵ 'ਚ ਅੰਤਾਂ ਦੇ ਅਸੰਤੁਸ਼ਟ ਇਹ ਵਿਅਕਤੀ ਆਪਣੀ ਗੁਆਚੀ ਹੋਈ ਇੱਜ਼ਤ ਨੂੰ ਜਲਦੀ ਤੋਂ ਜਲਦੀ ਬਹਾਲ ਕਰਨ ਦੇ ਯਤਨ 'ਚ ਅਜਿਹੇ ਤਿਲਕਵੇਂ ਰਾਹਾਂ 'ਤੇ ਚੱਲ ਪੈਂਦੇ ਹਨ ਕਿ ਇਹ ਜਿਉਂ-ਜਿਉਂ ਅੱਗੇ ਵਧਦੇ ਹਨ, ਭੀੜ ਵੀ ਵੱਡੀ ਹੁੰਦੀ ਜਾਂਦੀ ਹੈ ਅਤੇ ਹਨੇਰਾ ਵੀ ਪਸਰਦਾ ਜਾਂਦਾ ਹੈ। ਅਨੇਕਾਂ ਹੋਰ ਲੋਕਾਂ ਨੂੰ ਬਰਬਾਦੀ ਦੇ ਇਸ ਰਾਹ 'ਤੇ ਪਿਆਂ ਜਦੋਂ ਇਹ ਵੇਖਦੇ ਹਨ ਤਾਂ ਮਾਯੂਸ ਹੋਣ ਦੀ ਥਾਂ ਇਹਨਾਂ ਦਾ ਉਤਸ਼ਾਹ ਵੱਧ ਜਾਂਦਾ ਹੈ। ਇਵੇਂ ਥੋੜ੍ਹੇ ਜਿਹੇ ਅਰਸੇ 'ਚ ਇਹ ਇੰਨਾ ਅੱਗੇ ਜਾ ਚੁੱਕੇ ਹੁੰਦੇ ਹਨ ਕਿ ਵਾਪਸ ਮੁੜਨਾ ਸੰਭਵ ਵੀ ਨਹੀਂ ਹੁੰਦਾ ਅਤੇ ਵਾਪਸ ਮੁੜਨ ਦੀ ਇੱਛਾ ਵੀ ਨਹੀਂ ਹੁੰਦੀ। ਅਜਿਹੇ ਵਿਅਕਤੀ ਸਾਵੀਂ ਸੰਤੁਲਿਤ ਸੋਚ ਨਾ ਹੋਣ ਕਾਰਨ ਯੋਗ ਅਤੇ ਸਹੀ ਨਿਰਣੇ ਕਰਨ ਦੀ ਸਮਰੱਥਾ ਗੁਆ ਬੈਠਦੇ ਹਨ। ਵਿਹਾਰ ਅਤੇ ਸੋਚ 'ਚ ਸੰਤੁਲਨ ਦੀ ਘਾਟ ਕਾਰਨ ਇਹਨਾਂ ਕੁਰਾਹੇ ਪਏ ਲੋਕਾਂ ਦਾ ਸੰਸਾਰ ਨਿਰੰਤਰ ਸੁੰਗੜਦਾ ਜਾਂਦਾ ਹੈ। ਸੰਜੋਗਵੱਸ ਮੁੱਢ 'ਚ ਇਹਨਾਂ ਬੰਦਿਆਂ ਨੂੰ ਜੂਏ ਜਾਂ ਲਾਟਰੀ 'ਚ ਕੁਝ ਅਣਕਿਆਸੀਆਂ ਸਫਲਤਾਵਾਂ ਮਿਲ ਜਾਂਦੀਆਂ ਹਨ, ਸੋ ਇਹ ਸੋਚਣ ਲੱਗ ਪੈਂਦੇ ਹਨ ਕਿ ਜਿਹੜੇ ਲੋਕ ਇਹ ਸੌਖਾ ਅਤੇ ਸਿੱਧਾ ਰਾਹ ਨਹੀਂ ਅਪਣਾ ਰਹੇ, ਉਹ ਬੜੇ ਮੂਰਖ ਅਤੇ ਡਰਪੋਕ ਹਨ। ਆਰਜ਼ੀ ਅਮੀਰੀ ਅਤੇ ਬਨਾਵਟੀ ਖੁਸ਼ਹਾਲੀ ਦੀਆਂ ਇਹਨਾਂ ਘੜੀਆਂ 'ਚ ਜਾਂ ਇਹ ਵਿਆਹ ਕਰਵਾ ਲੈਂਦੇ ਹਨ ਜਾਂ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਦੀ ਜ਼ਿੰਮੇਵਾਰੀ ਨਾਲ ਗੰਭੀਰਤਾ ਆਉਣ ਦੀ ਥਾਂ ਇਹ ਵਧੇਰੇ ਲਾਪਰਵਾਹ ਹੋ ਜਾਂਦੇ ਹਨ। ਦਾਜ ਅਤੇ ਵਰੀ ਦੇ ਗਹਿਣੇ ਤਾਂ ਵਿਕਦੇ ਹੀ ਹਨ, ਇਹ ਆਪਣੇ ਸਹੁਰੇ ਪਰਿਵਾਰ ਲਈ ਸਿਰਦਰਦੀ ਵੀ ਹੋ ਨਿਬੜਦੇ ਹਨ।
ਪਿਆਰ ਵਿੱਚ ਇਸਤਰੀ ਨੂੰ ਕੋਈ ਨਹੀਂ ਹਰਾ ਸਕਦਾ, ਕਿਉਂਕਿ ਉਹ ਹਾਰੇ ਤਾਂ ਤਦੋਂ ਜੇ ਉਹ ਜਿੱਤਣ ਦੀ ਕਾਮਨਾ ਕਰੇ। ਪਿਆਰ ਵਿੱਚ ਇਸਤਰੀ ਦੀ ਇੱਛਾ ਹਾਰਨ ਦੀ ਹੀ ਹੁੰਦੀ ਹੈ। ਪਿਆਰ ਦੀ ਕਹਾਣੀ ਕਦੇ ਸਿੱਧੀ ਰੇਖਾ ਵਿੱਚ ਨਹੀਂ ਚੱਲਦੀ, ਇਸ ਵਿੱਚ ਅਨੇਕਾਂ ਚੁਰਸਤੇ ਅਤੇ ਮੋੜ ਆਉਂਦੇ ਹਨ। ਬਹੁਤ ਦੁੱਖ ਹੁੰਦਾ ਹੈ ਉਹਨਾਂ ਇਸਤਰੀਆਂ ਨੂੰ ਵੇਖ ਕੇ ਜਿਹੜੀਆਂ ਪਿਆਰ ਦੇ ਰਾਹ ਤੁਰ ਕੇ ਦ੍ਰੋਪਦੀ ਵਾਂਗ ਖੁਆਰ ਹੁੰਦੀਆਂ ਹਨ ਅਤੇ ਜੀਭ ਵਾਂਗ ਚਾਰੇ ਪਾਸਿਓਂ ਸਮਾਜ ਦੇ ਦੰਦਾਂ ਵਿੱਚ ਘਿਰ ਜਾਂਦੀਆਂ ਹਨ। ਕਲਾਕਾਰਾਂ ਨਾਲ ਜ਼ਿੰਦਗੀ ਬਹੁਤੀ ਵਫ਼ਾ ਨਹੀਂ ਕਰਦੀ ਅਤੇ ਉਹ ਸਿਰਜਣਾਤਮਕ ਪ੍ਰੇਰਨਾ ਲਈ ਪ੍ਰੇਮਿਕਾਵਾਂ ਦੀ ਭਾਲ ਵਿੱਚ ਭਟਕਦੇ ਹਨ। ਇਹ ਇੱਕ ਕਲਾਕਾਰ ਹੀ ਕਹਿ ਸਕਦਾ ਹੈ, ਤੁਸੀਂ ਸਾਰੀ ਰਾਤ ਮੇਰੇ ਸੁਪਨੇ ਵਿੱਚ ਨੱਚਦੇ ਰਹੇ ਹੋ, ਗਾਉਂਦੇ ਰਹੇ ਹੋ, ਥੱਕ ਗਏ ਹੋਵੋਗੇ, ਹੁਣ ਆਰਾਮ ਕਰ ਲਵੋ। ਕਲਾਕਾਰ, ਸਾਹਿਤਕਾਰ ਆਦਿ ਭਾਵੁਕ ਵਿਅਕਤੀ ਹੁੰਦੇ ਹਨ। ਭਾਵੁਕਤਾ ਦਾ ਇਹ ਸਰਾਪ ਉਹਨਾਂ ਨੂੰ ਸਾਰਾ ਸਮਾਂ ਅਤੇ ਸਾਰਾ ਜੀਵਨ ਸ਼ਿੱਦਤ ਨਾਲ ਹੰਢਾਉਣਾ ਪੈਂਦਾ ਹੈ। ਪਿਆਰ ਦੇ ਖੇਤਰ ਵਿੱਚ ਵਿਚਰਦੇ ਇਹ ਲੋਕ ਸਮਾਜ 'ਚ ਭਾਵੁਕ ਤਾਪਮਾਨ ਅਤੇ ਤਾਲਮੇਲ ਬਣਾਈ ਰੱਖਦੇ ਹਨ। ਚੀਜ਼ਾਂ ਅਤੇ ਜਾਇਦਾਦਾਂ ਦੀ ਖਿੱਚ ਉਹਨਾਂ ਨੂੰ ਹੁੰਦੀ ਹੈ, ਜਿਨ੍ਹਾਂ ਨੂੰ ਮਨੁੱਖ ਅਤੇ ਮਨੁੱਖਾਂ ਲਈ ਪਿਆਰ ਵੀ ਖਿੱਚ ਨਹੀਂ ਪਾਉਂਦਾ। ਹਰ ਨਵਾਂ ਪਿਆਰ ਸਾਨੂੰ ਨਵੀਂ ਭੁੱਖ ਅਤੇ ਨਵੀਂ ਪਿਆਸ ਦੇ ਸਨਮੁਖ ਖੜ੍ਹਾ ਕਰ ਦਿੰਦਾ ਹੈ। ਇਸਤਰੀਆਂ ਨਾਲ ਗੱਲਾਂ ਕਰਨੀਆਂ ਪੁਰਸ਼ਾਂ ਨੂੰ ਇਸ ਲਈ ਵੀ ਚੰਗੀਆਂ ਲੱਗਦੀਆਂ ਹਨ, ਕਿਉਂਕਿ ਇਸਤਰੀਆਂ ਆਪਣੀ ਸਰੀਰਕ ਹਿੱਲ-ਜੁਲ ਨਾਲ ਅਤੇ ਮੁਸਕਰਾਹਟ ਨਾਲ ਵਾਤਾਵਰਨ ਨੂੰ ਨਿੱਘਾ ਬਣਾ ਦਿੰਦੀਆਂ ਹਨ। ਕਈ ਵਾਰੀ ਸੁੰਦਰ ਇਸਤਰੀਆਂ ਇੱਕ ਵੀ ਸ਼ਬਦ ਬੋਲੇ ਬਿਨਾਂ ਪੂਰਾ ਭਾਸ਼ਣ ਦੇ ਜਾਂਦੀਆਂ ਹਨ ਅਤੇ ਪੁਰਸ਼ ਸੋਚਦਾ ਰਹਿ ਜਾਂਦਾ ਹੈ ਕਿ ਰੱਬ ਨੇ ਤਿਤਲੀਆਂ ਦੀ ਰਚਨਾ ਆਪਣੀ ਮਹਿਬੂਬ ਨੂੰ ਮਿਲਣ ਤੋਂ ਮਗਰੋਂ ਹੀ ਕੀਤੀ ਹੋਵੇਗੀ। ਪਿਆਰ ਵਿੱਚ ਜੇ ਪਿਆਰ ਹੋਵੇ ਤਾਂ ਰਸਤੇ ਇੰਨੇ ਰਮਣੀਕ ਹੋ ਜਾਂਦੇ ਹਨ ਕਿ ਮੰਜ਼ਿਲ ਦਾ ਚੇਤਾ ਹੀ ਭੁੱਲ ਜਾਂਦਾ ਹੈ। ਜਵਾਨੀ ਵਿੱਚ ਸਾਨੂੰ ਜੋ ਕੁਝ ਦਿਸਦਾ ਹੈ, ਉਹ ਹਿੱਲਦੇ ਸ਼ੀਸ਼ੇ ਵਿੱਚੋਂ ਵਿਖਾਈ ਦੇਣ ਵਾਂਗ ਹੁੰਦਾ ਹੈ। ਕਈ ਵਾਰੀ ਅਸੀਂ ਕਿਸੇ ਨੂੰ ਇੱਕ ਵਾਰੀ ਹੀ ਮਿਲਦੇ ਹਾਂ, ਪਰ ਉਹ ਸਾਨੂੰ ਤਾਰਿਆਂ ਨਾਲ ਰਾਤਾਂ ਮਿਣਨ ਦੀ ਆਦਤ ਪਾ ਜਾਂਦਾ ਹੈ। ਸਕੂਲ, ਕਾਲਜ ਅਤੇ ਯੂਨੀਵਰਸਿਟੀ ਅਕਸਰ ਉਹ ਥਾਵਾਂ ਹੁੰਦੀਆਂ ਹਨ ਜਿੱਥੇ ਸਾਨੂੰ ਅਕਸਰ ਪਿਆਰ ਦੀ ਪਹਿਲੀ ਜਾਗ ਲੱਗਦੀ ਹੈ। ਵਿਦਿਆਰਥੀ ਅਕਸਰ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਉਹ ਜਿਹੜੇ ਗਿਆਨ ਦੇ ਪਿੱਛੇ ਦੌੜਦੇ ਹਨ ਅਤੇ ਦੂਜੇ ਉਹ ਜਿਹੜੇ ਪਿੱਛੇ ਦੌੜਨ ਦਾ ਗਿਆਨ ਪ੍ਰਾਪਤ ਕਰਦੇ ਹਨ। ਕਈ ਲੁੱਟਣ ਜਾਂਦੇ ਹਨ, ਪਰ ਲੁਟਾ ਕੇ ਪਰਤਦੇ ਹਨ। ਸਾਰੇ ਸਹੁੰਆਂ ਸੱਚ ਬੋਲਣ ਦੀਆਂ ਖਾਂਦੇ ਹਨ, ਪਰ ਬੋਲਦੇ ਝੂਠ ਹਨ। ਕੇਵਲ ਸੱਚ ਬੋਲ ਕੇ ਪਿਆਰ ਨਹੀਂ ਕੀਤਾ ਜਾ ਸਕਦਾ। ਜਿਵੇਂ ਇਮਾਨਦਾਰ ਹੋ ਕੇ ਸ਼ਿਕਾਰ ਨਹੀਂ ਕੀਤਾ ਜਾ ਸਕਦਾ, ਜੰਗ ਨਹੀਂ ਲੜੀ ਜਾ ਸਕਦੀ, ਇਸੇ ਕਰਕੇ ਪਿਆਰ ਅਤੇ ਜੰਗ ਵਿੱਚ ਦੁਸ਼ਮਣ ਨੂੰ ਜਿੱਥੋਂ ਮਰਜ਼ੀ ਹੱਥ ਪਾ ਲਵੋ, ਜਾਇਜ਼ ਸਮਝਿਆ ਜਾਂਦਾ ਹੈ। ਕੋਈ ਵੀ ਇਸਤਰੀ ਉਨੀ ਸੁੰਦਰ ਨਹੀਂ ਹੁੰਦੀ ਜਿੰਨੀ ਸੁੰਦਰ ਉਹ ਆਪਣੇ ਪ੍ਰੇਮੀ ਨੂੰ ਨਜ਼ਰ ਆਉਂਦੀ ਹੈ। ਇਵੇਂ ਹੀ ਕੋਈ ਵੀ ਪੁਰਸ਼ ਉਨਾ ਬਹਾਦਰ ਜਾਂ ਸਿਆਣਾ ਨਹੀਂ ਹੁੰਦਾ ਜਿੰਨਾ ਬਹਾਦਰ ਜਾਂ ਸਿਆਣਾ ਉਸ ਨੂੰ ਪਿਆਰ ਕਰਨ ਵਾਲੀ ਇਸਤਰੀ ਸਮਝਦੀ ਹੈ।
ਸੁੰਦਰਤਾ ਤੇ ਸਿਆਣਪ ਬੜੇ ਸੋਹਣੇ ਭੁਲੇਖੇ ਹੁੰਦੇ ਹਨ। ਪ੍ਰੇਮੀਆਂ ਦੀਆਂ ਅੱਖਾਂ 'ਤੇ ਇੱਕ ਭਾਵੁਕ ਪਰਤ ਹੁੰਦੀ ਹੈ। ਜਦੋਂ ਅੱਖਾਂ ਕਿਸੇ ਸੋਹਣੇ ਨੂੰ ਵੇਖ ਲੈਂਦੀਆਂ ਹਨ ਤਾਂ ਦਿਲ ਉਸ ਦੀ ਫੋਟੋ ਉਤਾਰ ਲੈਂਦਾ ਹੈ ਅਤੇ ਉਸ ਫੋਟੋ ਨੂੰ ਮੂਰਤੀ ਬਣਾ ਲੈਂਦਾ ਹੈ। ਇੱਕ ਪ੍ਰੇਮੀ ਨੇ ਕਿਹਾ, ਕਾਤਲ ਇੰਨੀ ਖੂਬਸੂਰਤ ਸੀ ਕਿ ਜਿਹੜੇ ਬਚ ਗਏ ਸਨ, ਉਹ ਵੀ ਕਤਲ ਹੋਣ ਲਈ ਤਰਲੇ ਲੈ ਰਹੇ ਸਨ। ਇੱਕ ਨਵੇਂ ਉੱਭਰ ਰਹੇ ਪ੍ਰੇਮੀ ਨੇ ਦੱਸਿਆ ਕਿ ਉਸ ਨੂੰ ਉਸ ਨਾਲ ਪਿਆਰ ਹੋ ਗਿਆ ਸੀ ਕਿਉਂਕਿ ਉਹ ਉਸ ਨੂੰ ਵੇਖ ਕੇ ਹਉਕਾ ਭਰਦੀ ਸੀ। ਇੱਕ ਹੋਰ ਨੇ ਕਿਹਾ ਕਿ ਮੈਂ ਤਾਂ ਉਸ ਦੇ ਦੀਦਾਰ ਕਰਦਿਆਂ ਹੀ ਖੰਡਰ ਤੋਂ ਮਹਿਲ ਬਣ ਜਾਇਆ ਕਰਦੀ ਸੀ ਅਤੇ ਇਹੀ ਡਰ ਲੱਗਿਆ ਰਹਿੰਦਾ ਸੀ ਕਿ ਕਿਧਰੇ ਉਹ ਮੇਰਾ ਹਾਲ ਚਾਲ ਹੀ ਨਾ ਪੁੱਛ ਲਵੇ। ਵੱਡੇ ਦਰੱਖਤ ਥੱਲੋਂ ਲੰਘਦਿਆਂ ਇੱਕ ਵਿਦਿਆਰਥੀ ਨੇ ਆਪਣੀ ਜਮਾਤਣ ਨੂੰ ਕਿਹਾ, ਕਿਸੇ ਨਾਲ ਪਿਆਰ ਦੀਆਂ ਗੱਲਾਂ ਕਰਨ ਲਈ ਇਹ ਕਿੰਨੀ ਸੁੰਦਰ ਅਤੇ ਢੁਕਵੀਂ ਥਾਂ ਹੈ ਅਤੇ ਜਵਾਬ ਵਿੱਚ ਮਿਲੀ ਲੜਕੀ ਦੀ ਮੁਸਕਰਾਹਟ ਨਾਲ ਉਸ ਨੂੰ ਪਿੱਪਲ ਨਾਲ ਗੁਲਾਬ ਲੱਗੇ ਨਜ਼ਰ ਆਉਣ ਲੱਗ ਪਏ ਸਨ। ਨਿਰਸੰਦੇਹ ਪਿਆਰ ਦੀ ਭਾਵਨਾ ਤੋਂ ਬਿਨਾਂ ਸੁੰਦਰਤਾ ਨਹੀਂ ਵੇਖੀ ਜਾ ਸਕਦੀ। ਪਿਆਰ ਦੀ ਖੇਡ ਵਿੱਚ ਗੋਲ ਉਹੀ ਖਿਡਾਰੀ ਕਰਦਾ ਹੈ ਜਿਹੜਾ ਗੇਂਦ ਅਤੇ ਗੋਲ ਦੋਵਾਂ ਨੂੰ ਪਿਆਰ ਨਾਲ ਵੇਖਦਾ ਹੈ। ਪ੍ਰੇਮ ਦੇ ਅਰਥ ਬੇਬੱਸ ਹੋਣ ਤੋਂ ਹਨ ਕਿਉਂਕਿ ਜਦੋਂ ਸਾਨੂੰ ਕਿਸੇ ਨਾਲ ਪਿਆਰ ਹੋ ਜਾਂਦਾ ਹੈ ਤਾਂ ਸਾਡਾ ਆਪਣੇ ਆਪ 'ਤੇ ਵੀ ਵੱਸ ਨਹੀਂ ਚੱਲਦਾ। ਇੱਕ ਪ੍ਰੇਮਿਕਾ ਨੇ ਕਿਹਾ, ਉਹ ਬੜਾ ਧੀਰਜਵਾਨ ਸੀ। ਮੈਨੂੰ ਉਸ ਦਾ ਸਬਰ ਸੰਤੋਖੀ ਹੋਣਾ ਬੜਾ ਚੰਗਾ ਲੱਗਦਾ ਸੀ। ਉਸ ਦੇ ਵਿਹਾਰ ਵਿੱਚ ਕੋਈ ਕਾਹਲ ਨਹੀਂ ਸੀ। ਕਾਹਲ ਉਸ ਨੇ ਮੈਨੂੰ ਚੁੰਮਣ ਵੇਲੇ ਹੀ ਕੀਤੀ ਸੀ। ਜਦੋਂ ਪ੍ਰੇਮੀ ਅਤੇ ਪ੍ਰੇਮਿਕਾ ਪਹਿਲੇ ਚੁੰਮਣ ਦਾ ਵਟਾਂਦਰਾ ਕਰ ਲੈਂਦੇ ਹਨ ਤਾਂ ਉਹਨਾਂ ਵਿੱਚ ਹੋਰ ਮੋਰਚੇ ਫਤਿਹ ਕਰਨ ਦੀ ਇੱਛਾ ਜਾਗ ਪੈਂਦੀ ਹੈ। ਸੁੱਤੀ ਹੋਈ ਪ੍ਰੇਮਿਕਾ ਨੂੰ ਵੇਖ ਕੇ ਪ੍ਰੇਮੀ ਸੋਚਦਾ ਹੈ ਕਿ ਇਹ ਮੇਰਾ ਹੀ ਸੁਪਨਾ ਵੇਖ ਰਹੀ ਹੋਵੇਗੀ, ਪਰ ਅਕਸਰ ਕੁਝ ਅਜਿਹਾ ਵਾਪਰ ਜਾਂਦਾ ਹੈ ਕਿ ਦੋਵਾਂ ਧਿਰਾਂ ਵਿਚਕਾਰ ਚੁੱਪ ਵਰਤ ਜਾਂਦੀ ਹੈ। ਪ੍ਰੇਮੀਆਂ ਦਾ ਵਿਆਹ ਨਾ ਹੋਣਾ ਅਤੇ ਹੋ ਜਾਣਾ ਦੋਵੇਂ ਦੁਖਾਂਤ ਹਨ। ਚੌਥੀ ਲਾਂਵ ਜਾਂ ਸੱਤਵੇਂ ਫੇਰੇ ਤੱਕ ਪ੍ਰੇਮਿਕਾ ਸੁਆਸ ਤਿਆਗ ਦਿੰਦੀ ਹੈ ਅਤੇ ਪਤਨੀ ਦਾ ਜਨਮ ਹੁੰਦਾ ਹੈ। ਜੇ ਪ੍ਰੇਮੀ ਵਿੱਚੋਂ ਪਿਆਰ ਕੱਢ ਦਿੱਤਾ ਜਾਵੇ ਤਾਂ ਜੋ ਬਾਕੀ ਬਚਦਾ ਹੈ ਉਸ ਨੂੰ ਪਤੀ ਕਹਿੰਦੇ ਹਨ। ਪ੍ਰੇਮੀ ਇੱਕ ਦੂਜੇ ਨੂੰ ਚੰਗੇ ਮਾੜੇ ਦੇ ਸੰਕਲਪਾਂ ਤੋਂ ਮੁਕਤ, ਸੋਹਣੇ ਕੋਝੇ ਹੋਣ ਦੇ ਵਿਸ਼ੇਸ਼ਣਾਂ ਤੋਂ ਆਜ਼ਾਦ, ਵਕਤ ਅਤੇ ਉਮਰ ਦੇ ਫਿਕਰਾਂ ਤੋਂ ਪਰੇ, ਰਿਸ਼ਤਿਆਂ ਦੀਆਂ ਦੀਵਾਰਾਂ ਤੋਂ ਬਾਹਰ ਮਿਲਣਾ ਚਾਹੁੰਦੇ ਹਨ। ਪਰ ਅਜਿਹੀ ਕੋਈ ਧਰਤੀ ਨਹੀਂ ਜਿੱਥੇ ਅਜਿਹਾ ਸੰਭਵ ਹੋਵੇ, ਸੋ ਉਹ ਮਿਲ ਕੇ ਵੀ ਅਕਸਰ ਵਿਛੜ ਜਾਂਦੇ ਹਨ। ਦਿਲ 'ਤੇ ਪਈਆਂ ਰਾਤਾਂ ਦੀ ਅਕਸਰ ਸਵੇਰ ਨਹੀਂ ਹੁੰਦੀ। ਜ਼ਿੰਦਗੀ ਦੇ ਲੰਮੇ ਪ੍ਰਵਾਹ ਵਿੱਚ ਟੈਲੀਫੋਨ 'ਤੇ ਗਲਤ ਨੰਬਰਾਂ ਵਾਂਗ ਅਕਸਰ ਹੀ ਜ਼ਿੰਦਗੀ ਵਿੱਚ ਵੀ ਗਲਤ ਬੰਦੇ ਮਿਲ ਜਾਂਦੇ ਹਨ। ਕਿਸੇ ਦਾ ਦਿਲ ਜਿੱਤਣਾ ਅਤੇ ਕਿਸੇ ਦਾ ਦਿਲ ਤੋੜਨਾ ਦੋ ਵੱਖ-ਵੱਖ ਵਰਤਾਰੇ ਹਨ। ਦੋਵਾਂ ਵਿੱਚ ਮਿਹਨਤ ਕੀਤੀ ਜਾਂਦੀ ਹੈ ਅਤੇ ਤਾਕਤ ਵਰਤੀ ਜਾਂਦੀ ਹੈ, ਪਰ ਤਾਕਤ ਦਾ ਸੁਭਾਅ ਵੱਖਰਾ ਹੁੰਦਾ ਹੈ।
ਕੇਵਲ ਮਨੁੱਖ ਜਾਤੀ ਵਿੱਚ ਹੀ ਬੇਵਫ਼ਾਈ ਕਰਨ ਅਤੇ ਇੱਕ ਦੂਜੇ ਦੀ ਬੇਵਫ਼ਾਈ ਨੂੰ ਸਮਝਣ ਦੀ ਸੂਝ ਸਮਰੱਥਾ ਹੈ। ਪਿਆਰ ਵਿੱਚ ਪਿਆਰੇ ਦੇ ਆਉਣ ਨਾਲ ਸਭ ਕੁਝ ਸੱਚ ਵਿਖਾਈ ਦਿੰਦਾ ਹੈ ਅਤੇ ਉਸ ਦੇ ਚਲੇ ਜਾਣ ਨਾਲ ਸਭ ਕੁਝ ਝੂਠ ਹੋ ਜਾਂਦਾ ਹੈ। ਪਿਆਰ ਹੋ ਜਾਣ 'ਤੇ ਦੋਵੇਂ ਧਿਰਾਂ ਨਵੇਂ ਅਰਥਾਂ ਵਾਲੀਆਂ ਸੈਣਤਾਂ ਅਤੇ ਭੇਤ ਭਰੇ ਅਰਥਾਂ ਵਾਲੀ ਸ਼ਬਦਾਵਲੀ ਸਿਰਜ ਲੈਂਦੀਆਂ ਹਨ। ਦੋਵੇਂ ਧਿਰਾਂ ਮੁਹੱਬਤ ਦੀਆਂ ਭੇਤ ਭਰੀਆਂ ਅਤੇ ਗੁੰਝੀਆਂ ਰਾਹਦਾਰੀਆਂ ਲੱਭ ਲੈਂਦੀਆਂ ਹਨ ਅਤੇ ਇੱਕ ਸੁਪਨ ਸੰਸਾਰ ਸਿਰਜਦੀਆਂ ਹਨ। ਪਿਆਰ ਕਰਨ ਦਾ ਸਲੀਕਾ ਇਸਤਰੀਆਂ ਦਾ ਖੇਤਰ ਵਧੇਰੇ ਹੈ। ਪਿਆਰ ਕਰਨਾ ਅਤੇ ਸਲੀਕਾ ਨਾ ਸਿੱਖਣਾ ਅਸੰਭਵ ਹੈ। ਜੇ ਇਸਤਰੀਆਂ ਨਾ ਹੁੰਦੀਆਂ ਤਾਂ ਪਿਆਰ ਨਹੀਂ ਸੀ ਹੋਣਾ ਅਤੇ ਪੁਰਸ਼ਾਂ ਨੇ ਕਿਸੇ ਕਿਸਮ ਦੀ ਕੋਈ ਕਮਾਈ ਨਹੀਂ ਸੀ ਕਰਨੀ। ਮੰਨਿਆ ਜਾ ਸਕਦਾ ਹੈ ਕਿ ਪੁਰਸ਼ ਇਸਤਰੀ ਲਈ ਬਹੁਤ ਕੁਝ ਕਰਦਾ ਹੈ, ਪਰ ਇਸਤਰੀ ਪੁਰਸ਼ ਨੂੰ ਇਖਲਾਕੀ ਕਦਰਾਂ-ਕੀਮਤਾਂ ਦੇ ਨਾਲ-ਨਾਲ ਪਿਆਰ ਕਰਨਾ ਵੀ ਸਿਖਾਉਂਦੀ ਹੈ ਅਤੇ ਪੁਰਸ਼ ਦੇ ਅਜਿਹੇ ਅਭਿਆਸ ਅਤੇ ਪ੍ਰਯੋਗ ਲਈ ਆਪਣਾ ਆਪਾ ਸਮਰਪਣ ਕਰਦੀ ਹੈ। ਕੀ ਪੁਰਸ਼ ਪਿਆਰ ਦੀ ਸਿਖਲਾਈ ਦੀ ਫੀਸ ਅਦਾ ਕਰ ਸਕਦਾ ਹੈ? ਇਖਲਾਕੀ ਸ਼ਕਤੀ ਤੋਂ ਬਿਨਾਂ ਸਰੀਰਕ ਸ਼ਕਤੀ ਵਿੱਚੋਂ ਕੇਵਲ ਵਿਭਚਾਰ ਹੀ ਉਪਜਦਾ ਹੈ। ਇਖਲਾਕੀ ਸ਼ਕਤੀ ਵਾਲੇ ਪ੍ਰੇਮੀ ਸੰਸਾਰ ਵਿੱਚ ਅਨੁਭਵ ਦੇ ਨਵੇਂ ਸੱਦੇ ਸਿਰਜ ਕੇ ਉਸਾਰੂ ਪਰਿਵਰਤਨ ਲਿਆਉਂਦੇ ਹਨ। ਸੁਖੀ ਪ੍ਰੇਮੀ ਵਿੱਚੋਂ ਕਿਸੇ ਪ੍ਰਕਾਰ ਦੀ ਕੋਈ ਕਲਾ ਨਹੀਂ ਉਪਜਦੀ। ਪਿਆਰ ਦੇ ਖੇਤਰ ਵਿੱਚ ਜਿੰਨੀ ਵਧੇਰੇ ਜੱਦੋ-ਜਹਿਦ ਹੁੰਦੀ ਹੈ, ਓਨਾ ਹੀ ਪ੍ਰੇਮ ਕਰਨ ਵਾਲਿਆਂ ਦਾ ਭਾਵੁਕ ਵਿਕਾਸ ਵਧੇਰੇ ਹੁੰਦਾ ਹੈ। ਜਦੋਂ ਸਾਡਾ ਕੋਈ ਪਿਆਰਾ ਸਾਡੇ ਤੋਂ ਵਿਛੜ ਜਾਂਦਾ ਹੈ ਤਾਂ ਸਾਡੇ ਅੱਥਰੂ ਵਾਸਤਵ ਵਿੱਚ ਇਸ ਪਛਤਾਵੇ ਵਿੱਚੋਂ ਉਪਜਦੇ ਹਨ ਕਿ ਉਸ ਨੂੰ ਜਿੰਨਾ ਪਿਆਰ ਕਰਨਾ ਚਾਹੀਦਾ ਸੀ, ਓਨਾ ਅਸੀਂ ਕੀਤਾ ਨਹੀਂ। ਜੀਵਨ ਵਿੱਚ ਜੋ ਕੁਝ ਵੀ ਖੂਬਸੂਰਤ ਹੈ, ਉਹ ਪਿਆਰ ਦੇ ਰੰਗ ਵਿੱਚ ਰੰਗੇ ਹੋਣ ਦਾ ਕਾਰਨ ਹੀ ਸੁੰਦਰ ਅਤੇ ਮੁੱਲਵਾਨ ਹੈ। ਮੁਹੱਬਤ ਦੀਆਂ ਭੇਤ ਭਰੀਆਂ ਰਾਹਦਾਰੀਆਂ ਵਿੱਚ ਗੁੰਮਦਾ ਵੀ ਬਹੁਤ ਕੁਝ ਹੈ, ਪਰ ਜੋ ਕੁਝ ਲੱਭਦਾ ਹੈ ਉਹ ਵੀ ਘੱਟ ਕੀਮਤੀ ਨਹੀਂ ਹੁੰਦਾ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।